ਉਲੀਕਿਆ ਗਿਆ ਸੰਘਰਸ਼ ਪ੍ਰੋਗਰਾਮ, ਜਿਹੜੇ ਆਪਣੇ ਸਾਥੀ ਪਿਛਲੇ ਦਿਨਾਂ ਦੇ ਵਿੱਚ, ਚਾਹੇ ਉਹ ਸਾਥੀ ਇੰਦਰਜੀਤ ਹੋਵੇ, ਚਾਹੇ ਉਹ ਸਾਥੀ ਕਮਲਜੀਤ, ਸੁਖਵਿੰਦਰ ਤੇ ਚਾਰ ਸਾਥੀ ਜਿਹੜੇ ਆਪਣੇ ਸਾਥੀ ਗੁਰਦੀਪ, ਇਹ ਫੀਲਡ ਦੇ ਵਿੱਚ ਲਾਈਨਾਂ ਤੇ ਕੰਮ ਕਰਦੇ ਹੋਏ ਜਿਹੜੇ ਸ਼ਹੀਦ ਹੋਏ ਆ, ਇਹਨਾਂ ਦੇ ਹੱਕ ਦੇ ਵਿੱਚ ਅੱਜ ਆਪਾਂ ਇਹ ਗੇਟ ਰੈਲੀ ਕੀਤੀ ਹੈ।
ਬਾਈ ਜੀ, ਇੱਥੇ ਨਹੀਂ
ਸਾਰੇ ਪੰਜਾਬ 'ਚ ਵੱਖ-ਵੱਖ ਡਿਵੀਜ਼ਨਾਂ, ਸਬ ਡਿਵੀਜ਼ਨਾਂ ਤੇ ਵੀ ਰੈਲੀਆਂ ਕੀਤੀਆਂ ਆਪਣੇ ਮੁਲਾਜ਼ਮ ਸਾਥੀਆਂ ਨੇ। ਸੋ ਸਾਥੀਓ, ਦੇਖਣ ਵਾਲੀ ਗੱਲ ਇਹ ਹੈ ਵੀ ਇਹ ਹਾਦਸੇ ਦਿਨੋਂ ਦਿਨ ਕਿਉਂ ਵੱਧਦੇ ਜਾ ਰਹੇ ਆ। ਸੋ ਸਾਥੀਓ, ਆਪਾਂ ਨੂੰ ਸਭ ਨੂੰ ਪਤਾ ਹੈ ਵੀ ਪਿਛਲੇ ਟਾਈਮ ਦੇ ਵਿੱਚ ਉੱਨੀ ਸੌ ਨੱਬੇ ਦੀ ਜੇ ਗੱਲ ਕਰੀਏ, ਸਵਾ ਲੱਖ ਦੇ ਕਰੀਬ ਬਿਜਲੀ ਬੋਰਡ 'ਤੇ ਮੁਲਾਜ਼ਮ ਹੁੰਦਾ ਸੀ ਆਪਣੇ, ਜਿਹੜਾ ਅੱਜ ਘਟ ਕੇ ਤੀਹ ਹਜ਼ਾਰ ਦੇ ਕਰੀਬ ਰਹਿ ਗਿਆ। ਸੋ ਸਾਥੀਓ, ਜਿੱਥੇ ਆਪਣੇ ਖਪਤਕਾਰਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਉੱਥੇ ਆਪਣੇ ਰੈਗੂਲਰ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਉਹ ਦਿਨੋਂ ਦਿਨ ਘਟਦੇ ਜਾ ਰਹੇ ਆ। ਸੋ ਸਾਥੀਓ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਚਾਹੇ ਆਪਾਂ ਥਰਮਲ ਪਲਾਂਟ ਦੇ ਵਿੱਚ ਅੰਦਰ ਕੰਮ ਕਰਦੇ ਆ, ਖਤਰਾ ਸਾਥੀਓ ਉੱਥੇ ਵੀ ਬਰਾਬਰ ਹੈ। ਇੱਥੇ ਵੀ ਆਪਣੇ ਤੋਂ ਇੱਕ ਇੱਕ ਬੰਦੇ ਤੋਂ ਚਾਰ ਚਾਰ ਬੰਦਿਆਂ ਦਾ ਕੰਮ ਲਿਆ ਜਾ ਰਿਹਾ। ਸੋ ਸਾਥੀਓ, ਸੇਫਟੀ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ। ਫੀਲਡ ਦੇ ਵਿੱਚ ਵੀ ਜੇ ਕਿਸੇ ਲਾਈਨਮੈਨ ਨੇ ਲਾਈਨ ਤੇ ਕੰਮ ਕਰਨਾ ਹੈ, ਉਹਦੀ ਸੇਫਟੀ ਦਾ ਪ੍ਰਬੰਧ ਜੇਈ ਨੇ ਜਾਂ ਉਹਦੇ ਐਸਡੀਓ ਨੇ ਕਰਨਾ ਹੁੰਦਾ। ਸੋ ਸਾਥੀਓ, ਉਹ ਆਪਣੇ ਕਮਰਿਆਂ ਦੇ ਵਿੱਚ ਏਸੀ ਲਾ ਕੇ ਆਰਾਮ ਨਾਲ ਬੈਠੇ ਹੁੰਦੇ ਆ ਤੇ ਆਪਣੇ ਲਾਈਨਮੈਨ ਸਾਥੀ ਲਾਈਨਾਂ ਦੇ ਉੱਤੇ ਇੰਨੀ ਗਰਮੀ ਦੇ ਵਿੱਚ ਖਤਰੇ ਦੇ ਵਿੱਚ ਕੰਮ ਕਰਦੇ ਆ। ਸੋ ਸਾਥੀਓ, ਇਹੀ ਕਾਰਨ ਹੈ, ਉਹਨਾਂ ਦੀ ਸੇਫਟੀ ਨਾ ਹੋਣ ਕਰਕੇ ਅੱਜ ਦਿਨ ਬ ਦਿਨ ਰੋਜ਼ ਨਵੇਂ ਨਵੇਂ ਹਾਦਸੇ ਹੋ ਰਹੇ ਆ। ਆ ਪਿੱਛੇ ਜਿਹੜਾ ਹਾਦਸਾ ਆਇਆ ਸਾਥੀ ਕਮਲਜੀਤ ਨਾਲ ਭਵਾਨੀਗੜ੍ਹ ਵਿਖੇ, ਇਹ ਸਾਥੀ ਅਹ, ਆਪਣਾ ਜੀਓ ਸਵਿਚ ਤੋਂ ਸਪਲਾਈ ਕੱਟੀ ਹੋਈ ਸੀ ਪਿੰਡ ਦੀ ਤੇ ਉੱਥੇ ਇੱਕ ਕਿਸੇ ਜ਼ਿਮੀਂਦਾਰ ਨੇ ਆਪਣਾ ਜਨਰੇਟਰ ਚਲਾ ਕੇ ਉਹ ਸਾਰੀ ਲਾਈਨ ਚਾਰਜ ਕਰਤੀ। ਉਹ ਜਦੋਂ ਅਰਥ ਸਵਿਚ ਆਪਦੀ ਲਾਹਣ ਗਿਆ, ਅਰਥਿੰਗ ਜਿਹੜੀ ਉਹਨੇ ਕੀਤੀ ਹੋਈ ਸੀ ਲਾਈਨ ਤੇ, ਉਹ ਉਹਨੂੰ ਅਰਥ ਤੋਂ ਕਰੰਟ ਲੱਗਿਆ। ਸਾਥੀਓ, ਇਹ ਸਾਰਾ ਜਿਹੜਾ ਤਾਮਝਾਮ ਹੈ, ਇਹ ਉੱਚ ਅਧਿਕਾਰੀਆਂ ਨੇ ਦੇਖਣਾ ਹੁੰਦਾ ਹੈ, ਇਹਨੂੰ isolate ਕਰਨਾ ਹੁੰਦਾ ਹੈ।
ਥੋੜੇ ਇਕੱਠੇ ਹੋ ਜਾਓ, ਫੋਟੋ ਲਾਉਣੀ ਇੱਥੇ ਬਾਈ ਮਾੜੇ ਮਾੜੇ ਇਕੱਠੇ ਹੋ ਜਾਓ।
ਸਾਥੀਓ, ਆਪਾਂ ਜੇ ਥਰਮਲ 'ਤੇ ਕੰਮ ਕਰਦੇ ਆ, ਆਪਾਂ ਵੀ ਅਹ, ਚਾਹੇ ਉਹ ਆਪਰੇਸ਼ਨ ਸਟਾਫ ਹੈ, ਚਾਹੇ ਉਹ
ਹਾਂ, ਬਸ ਬਸ।
ਦੇ ਵਿਰੁੱਧ ਸੰਘਰਸ਼ ਦਾ ਬਿਗਲ ਵਜਾਇਆ ਜਾਵੇਗਾ। ਧੰਨਵਾਦ ਜੀ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।